ਇਹ ਕੀ ਹੋਇਆ ਜੀ? ਦੇਖੋ, ਵਿਆਹ ਤੋਂ ਬਾਅਦ, ਜਾਗੋ ਤੋਂ ਬਾਅਦ ਖਲਾਰਾ। ਆਂਟੀ ਦੇਖਦੀ ਰਹੀ ਵੀ ਇਹ ਖਲਾਰਾ ਕਿੱਦਾਂ ਉੱਠੂਗਾ, ਇਹ ਚੱਕਣਾ ਕਿੱਦਾਂ ਵਾ। ਬੰਦੇ ਲੱਗੇ ਹੋਏ ਆ। ਆਹ ਬੰਦੇ ਦਾ ਕੰਮ ਆ ਸਾਰਾ। ਇਹ ਬੰਦੇ ਨੇ ਖਲਾਰਾ ਪਾਇਆ, ਜਿੰਨਾ ਵੀ ਆ ਗੰਦ ਪਾਇਆ ਹੋਇਆ ਵਾ ਇੱਥੇ। ਆਹ ਦੇਖ ਲਓ ਖਲਾਰਾ, ਗੱਡੀਆਂ। ਜਾਗੋ ਤੋਂ ਬਾਅਦ ਆਹ ਖਲਾਰਾ ਹੁੰਦਾ ਵਾ। ਰਾਤ ਨੂੰ ਸਾਲੇ 2 ਵਜੇ ਤੱਕ ਨੱਚੀ ਗਏ, ਨੱਚੀ ਗਏ, ਖਾਈ ਗਏ। ਆ ਹੁਣ ਦੇਖ ਲਓ ਖਲਾਰਾ। ਹਾਂ, ਨਹੀਂ, ਨਹੀਂ, ਭੌਂਕੋ। ਆ ਸਾਲੇ ਸਾਨੂੰ ਦਿੰਦੇ ਨਹੀਂ ਹੈਗੇ, ਕਹਿੰਦੇ ਆਪਣੀ ਭੈਣ ਕੋਲੇ ਜਾ ਕੇ ਖਾਓ। ਵਿਚਾਰਾ ਏਦਾਂ ਹੀ ਬੈਠਾ ਇੱਥੇ, ਕੋਈ ਇੱਜ਼ਤ ਨਹੀਂ ਕੁੜੀ ਦੇ ਭਾਈ ਦੀ।
ਖਾਲੀ ਹੱਥ।
ਖਾਲੀ ਹੱਥ। ਆਪ ਸਾਲੇ ਇਹ ਚਾਹਾਂ ਪੀਣ ਲੱਗੇ ਹੋਏ ਆ, ਸਾਲੇ ਬੀਅਰਾਂ ਪੀਣ ਲੱਗੇ ਹੋਏ ਆ। ਇੱਧਰ ਵਿਚਾਰੇ ਨੂੰ ਚਾਹ ਵੀ ਨਹੀਂ ਪੁੱਛੀ ਹੈਗੀ।
ਅੰਦਰ ਵੀ ਨਹੀਂ ਵਾੜਿਆ, ਦੇਖ ਲੈ ਬਾਹਰ।
ਸਾਨੂੰ ਅੰਦਰ ਵੀ ਨਹੀਂ ਵਾੜਿਆ ਹੈਗਾ। ਭੈਣ ਲੈ ਕੇ ਆਓ। ਸਾਲੇ ਸਾਨੂੰ ਕਹਿੰਦੇ
ਵਿਚਾਰੇ ਯਾਰ, ਮੈਂ ਮੋਟਰਸਾਈਕਲ।
ਸਾਨੂੰ ਕਹਿੰਦੇ ਉਧਰ ਪਕੌੜੇ ਖਾਓ ਜਾ ਕੇ, ਇੱਧਰ ਸਾਲੇ ਚਾਹ ਵੀ ਨਹੀਂ ਪੁੱਛਦੇ ਹੈਗੇ।
ਚਲੋ, ਤਿਆਰੀ ਕਰੋ।
ਆਹ ਵਿਚਾਰੇ ਨੂੰ ਕਹੀ ਜਾਂਦੇ ਆ।
ਕੱਲ੍ਹ ਨੂੰ ਕਮੀ ਨਹੀਂ ਰਹਿਣੀ ਚਾਹੀਦੀ ਸਾਡੀ ਸੇਵਾ 'ਚ।
ਭੈਣੇ, ਮੈਨੂੰ ਅੰਦਰ ਵੀ ਨਹੀਂ ਜਾਣ ਦਿੱਤਾ।
ਆਹ ਵਿਚਾਰੇ ਨੂੰ ਕਹੀ ਜਾਂਦੇ ਆ, ਭੈਣ ਘਰੇ ਭਾਈ ਕੁੱਤਾ, ਆਹ ਕੁੱਤਾ ਬਣਾਈ। ਆ ਸੋਹਰੇ ਘਰੇ ਜਵਾਈ ਕੁੱਤਾ, ਭੈਣ ਘਰੇ ਭਾਈ ਕੁੱਤਾ। ਮੁੰਡੇ ਦੇ ਵਿਆਹ ਦਾ ਸਮਾਨ ਪੂਰਾ ਕਰਦੇ, ਕਹਿੰਦੇ ਕੱਲ੍ਹ ਨੂੰ ਚੜ੍ਹਨੀ ਆ ਬਰਾਤ। ਸਮਾਨ ਕੱਲਾ ਕੱਲਾ ਪੂਰਾ ਕਰਕੇ ਰੱਖਦੇ ਪਏ ਆ ਭਾਈ। ਪਕੌੜੇ ਦੇ ਦਿਓ ਜੀ ਯਾਰ। ਮੁੰਡਾ ਕਿੱਥੇ ਆ? ਆ ਪਕੌੜੇ। ਵਾਹ, ਪਕੌੜੇ ਆ ਗਏ।
ਨਹੀਂ, ਨਹੀਂ।
ਆਏ ਉੱਧਰ ਅਲਮਾਰੀ ਖੁੱਲ੍ਹੀ, ਉਹਦੇ ਵਿੱਚ ਚੋਹੀ ਨਹੀਂ ਜਾਂਦੀ।
ਸਿਆਣੀਆਂ ਨੇ ਭੈਣੇ ਸਿਖਾਈਆਂ ਹੋਈਆਂ।
ਆਹ ਕੁੜੀ ਸਾਡੀ ਸੇਵਾ ਕਰਦੀ ਆ, ਬਹੁਤ ਕੰਮ ਕਰਦੀ ਆ।
ਜਾਗੋ ਵਾਲੇ ਦਿਨ ਤੋਂ ਬਾਅਦ ਇੱਕ ਦਿਨ ਦਾ ਗੈਪ ਸੀਗਾ ਤੇ ਇਸ ਗੈਪ ਵਾਲੇ ਦਿਨ ਦੇ ਵਿੱਚ ਵੀ ਕੁਝ ਕੁ ਡੱਬੇ ਪੈਂਡਿੰਗ ਸੀਗੇ, ਜਿਹੜੇ ਕਿ ਅਸੀਂ ਦੇਣੇ ਸੀਗੇ। ਸੋ ਮਠਿਆਈ ਦੀ ਦੁਕਾਨ ਤੇ ਜਾ ਕੇ ਡੱਬੇ ਕਰਾਏ ਪੈਕ ਤੇ ਜਿਨ੍ਹਾਂ ਨੂੰ ਕੱਲ੍ਹ ਵਿਆਹ ਦੇ ਲਈ ਇਨਵਾਈਟ ਕਰਨਾ ਸੀ, ਉਹਨਾਂ ਨੂੰ ਫਟਾਫਟ ਇਨਵਾਈਟ ਕੀਤਾ, ਕਿਉਂਕਿ ਕੁਝ ਕੁ ਡੱਬੇ ਪੈਂਡਿੰਗ ਰਹਿ ਗਏ ਸੀ। ਕੰਮ ਵੀ ਬਹੁਤ ਸੀਗਾ, ਕੀ ਕਰਦੇ। ਹਾਲੇ ਤਾਂ thanks ਕਰਦੇ ਹਾਂ ਕਿ ਜਾਗੋ ਤੇ ਵਿਆਹ ਵਾਲੇ ਦਿਨ ਦੇ ਵਿੱਚ ਗੈਪ ਸੀਗਾ, ਸੋ ਇਸ ਕਰਕੇ ਬਾਕੀ ਦੇ ਕੰਮ ਵੀ ਨੇਪਰੇ ਚੜ੍ਹੇ।
ਦੇਖਿਓ।
ਰਾਤ ਨੂੰ ਫਿਰ ਬਟਨੇ ਦੀ ਤਿਆਰੀ ਸੀ, ਗੁਆਂਢੀਆਂ ਦੇ ਘਰੇ ਬਟਨਾ ਲੱਗਣਾ ਸੀਗਾ। ਸੋ ਬਟਨਾ ਦੇ ਲਈ ਤਿਆਰੀਆਂ ਦੇਖੋ ਫਿਰ। ਚੱਲ।
ਚਲੋ ਜੀ ਚਲੋ, ਲੰਘੋ ਲੰਘੋ ਲੰਘੋ। 1 2 3।
ਤੇਰੀ ਫੋਟੋ ਵਿੱਚ ਆ ਜੂ।
ਵਧਾਈਆਂ ਮਿਲ ਤਾਂ ਗਈਆਂ ਆਂਟੀ।
ਮੈਂ ਮਿਲ ਗਈ, ਮੈਂ ਤਾਂ ਹੁਣ ਦੇਣੀ ਨਹੀਂ ਵਧਾਈਆਂ।
ਆਇਓ ਕੋਈ ਨੂੰ ਫੜਾ ਦੋ, ਪਿੱਛੇ ਖੜੀ ਆ।
ਆ ਫੜਿਓ ਫਿਰ ਕੋਈ ਬੋਲ।
ਆਹ ਕਿਸੇ ਹੋਰ ਨੂੰ ਫੜਾ ਦੇ ਤੂੰ, ਆ ਜਾ।
ਆ ਫੜਿਓ
ਮੰਮੀ ਨੂੰ ਫੜਾ ਦੋ।
ਬਟਣਾ ਵਾਲੇ ਕੋ ਵਾਰਿਆ ਸੁਹਾ ਰੰਗ ਬਟਣੇ।
ਤੁਸੀਂ ਲਗਾਈ ਜਾਓ ਪਹਿਲਾਂ। ਹਾਂਜੀ, ਲਗਾਈ।
ਲਾਓ ਜੀ ਲਾਓ।
ਸਾਹਮਣੇ ਦੇਖਿਓ ਦੀ।
ਕਿੱਦਾਂ ਕਿੱਦਾਂ ਭੁੱਖ ਲੱਗੀ ਮੈਨੂੰ, ਇਹਨੂੰ ਕਿੱਦਾਂ।
ਰਾਤਾ ਕਹਿੰਦਾ ਚਾਚੂ ਨੂੰ ਰਾਤਾ। ਓਏ
ਕੋਈ ਗੱਲ ਨਹੀਂ, ਲੱਗ ਜਵੇ। ਕਿੰਨੇ ਬਸ
ਅੱਕ ਚ ਲਿਬੜਿਆ ਮੈਂ ਹੋਇਆ, ਦੇਖ ਲਾ। ਮੰਮੀ ਫੀਲਿੰਗ ਲੈ ਗਈ ਉਹ ਫੀਲਿੰਗ।
ਨਾਲ
ਕੀ ਓਏ? ਆਂਟੀ ਆ ਕੀ ਟੱਪੀ ਜਾਂਦੇ ਹੋ? ਉਹ ਤੁਹਾਡੀ ਓਏ ਆਂਟੀ ਨੂੰ ਮਿਲ ਲੈ ਵੀ ਆਂਟੀ।
ਨਾਲੇ ਮੰਮੀ ਨੂੰ ਹਿਲਾਉਣਾ ਕਿਤੇ ਸੌਖਾ ਵਾ ਧੱਕਾ ਮਾਰ ਕੇ?
ਹਾਂ, ਇਹ ਤਾਂ ਗੱਲ ਹੈ, ਬੰਦਾ ਆਪ ਹੀ ਪਿੱਛੇ ਨੂੰ ਖਿਸਕ ਜਾਂਦਾ ਨਾ ਧੱਕਾ ਮਾਰਨ ਲੱਗਿਆ।
ਓਏ ਮੈਂ ਵਿਆਹ ਦਾ ਲਾਈਵ ਜਦੋਂ ਸਟਾਰਟ ਹੋ ਗਿਆ ਨਾ, ਮੈਨੂੰ ਲਿੰਕ ਜਾਂ
ਥੋੜਾ ਛੱਡ ਲਿਓ, ਉਹਨਾਂ ਨਾਲ ਫਿਰ ਵਧੀਆ ਹੱਥਾਂ ਨਾਲ ਰੰਗ ਜਿਹਾ ਲੱਗ ਜੂਗਾ ਤੇ ਨਿਸ਼ਾਨ ਵਧੀਆ ਆ ਜੂਗਾ।
ਆ ਵੀ ਇੱਕ ਰਸਮ ਹੁੰਦੀ ਹੈ, ਜਦੋਂ ਮਾਈਏ ਦਾ ਮਾਂਝਾ ਜਿਹਾ ਇਕੱਠਾ ਕਰਕੇ, ਗਿੱਲਾ ਕਰਕੇ, ਉਹਦੀ ਸੁਆਹ ਜਿਹੀ ਬਣਾ ਕੇ ਤੇ ਹੱਥਾਂ ਨੂੰ ਲਾ ਕੇ ਰੰਗੋਲੀ ਤੇ ਫੇਰ ਲਾਉਣੀ ਹੁੰਦੀ ਹੈ ਕੰਧਾਂ ਤੇ। ਇਹ ਵੀ ਇੱਕ ਆਪਣੇ ਨਜ਼ਾਰੇ ਆ। ਇਹ ਹੁੰਦੇ ਆ ਪੰਜਾਬ ਦੇ ਕਲਚਰ, ਜਿਹਨੂੰ ਪੁਰਾਣੇ ਕਲਚਰ ਕਹਿੰਦੇ ਆਪਾਂ।
ਪਿੱਛੇ ਪਿੱਛੇ।
ਪਹਿਲਾਂ ਕੀ ਹੁੰਦੀਆਂ ਸੀ, ਕੰਧਾਂ ਲਿਪੀਆਂ ਹੁੰਦੀਆਂ ਸੀ ਤੇ ਉੱਥੇ ਸਦਾਬਹਾਰ ਲੱਗੇ ਰਹਿੰਦੇ। ਅੱਜ ਕੱਲ੍ਹ ਟਾਈਲਾਂ ਆ ਗਈਆਂ। ਚਲੋ ਕਲਚਰ ਤਾਂ ਆਪਾਂ ਆਪਣਾ ਸਾਂਭਣਾ ਹੀ ਹੈ।